ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜਿਸ ਦੇ ਵਿੱਚ ਇੱਕ ਔਰਤ ਇੱਕ ਛੋਟੀ ਜਿਹੀ ਬੱਚੀ ਨੂੰ ਸੜਕ ਤੋਂ ਚੱਕ ਕੇ ਪਾਲਦੀ ਹੈ, ਉਸ ਨੂੰ 13-14 ਸਾਲਾਂ ਤੱਕ ਪਾਲਦੀ ਹੈ, ਉਸ ਦੀ ਜਿਹੜੀ ਪਰਵਰਿਸ਼ ਕਰਦੀ ਹੈ, ਉਹਨੂੰ ਪੜ੍ਹਾਉਂਦੀ ਲਿਖਾਉਂਦੀ ਹੈ। ਪਰ ਫਿਰ ਉਹੀ ਕੁੜੀ ਆਪਣੀ ਉਸ ਮਾਂ ਨੂੰ 13 ਸਾਲਾਂ ਬਾਅਦ ਜਿਹੜੀ ਮੌਤ ਦੇ ਘਾਟ ਉਤਾਰ ਦਿੰਦੀ ਹੈ, ਉਸ ਦਾ ਕਤਲ ਕਰ ਦਿੰਦੀ ਹੈ ਤੇ ਕਤਲ ਕਰਨ ਤੋਂ ਬਾਅਦ ਸਭ ਦੇ ਸਾਹਮਣੇ ਇਹੀ ਗੱਲ ਕਹਿੰਦੀ ਹੈ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ। ਸਭ ਨੂੰ ਲੱਗਦਾ ਹੈ ਕਿ ਉਸ ਔਰਤ ਦੀ ਜਿਹੜੀ ਮੌਤ ਹੈ ਉਹ ਹਾਰਟ ਅਟੈਕ ਦੇ ਕਰਕੇ ਹੋਈ ਹੈ ਤੇ ਫਿਰ ਉਸ ਦਾ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ। ਪਰ ਬਾਅਦ ਦੇ ਵਿੱਚ ਫਿਰ ਇੱਕ ਸਬੂਤ ਹੱਥ ਲੱਗਦਾ, ਇੱਕ ਕਲੂ ਹੱਥ ਲੱਗਦਾ, ਜਿਸ ਤੋਂ ਪਤਾ ਲੱਗਦਾ ਕਿ ਉਸ ਔਰਤ ਦੀ ਜਿਹੜੀ ਮੌਤ ਹੈ ਉਹ ਹਾਰਟ ਅਟੈਕ ਨਾਲ ਨਹੀਂ ਹੋਈ, ਬਲਕਿ ਉਸ ਦਾ ਕਤਲ ਕੀਤਾ ਗਿਆ। ਤੇ ਫਿਰ ਉਸ ਤੋਂ ਬਾਅਦ ਉਹ ਕੁੜੀ ਪੁਲਿਸ ਦੇ ਅੜਿੱਕੇ ਆਉਂਦੀ ਹੈ ਤੇ ਫਿਰ ਨਿਕਲ ਕੇ ਸਾਰੀ ਸੱਚਾਈ ਬਾਹਰ ਆਉਂਦੀ ਹੈ। ਆਖਰਕਾਰ ਕਿਉਂ ਉਸ ਕੁੜੀ ਨੇ ਆਪਣੀ ਉਸ ਮਾਂ ਦਾ ਕਤਲ ਕੀਤਾ ਜਿਸ ਨੇ ਉਸ ਨੂੰ 13 ਸਾਲਾਂ ਤੱਕ ਪਾਲਿਆ ਸੜਕ ਦੇ ਉੱਤੋਂ ਚੱਕ ਕੇ? ਉਸ ਦੇ ਪਿੱਛੇ ਵਜ੍ਹਾ ਕੀ ਸੀ ਤੇ ਕੀ ਉਹ ਸਬੂਤ ਮਿਲਿਆ ਜਿਸ ਦੇ ਨਾਲ ਉਹ ਅਖੀਰ ਦੇ ਵਿੱਚ ਫੜੀ ਗਈ? ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਅੱਜ ਦੀ ਇਹ ਕਹਾਣੀ ਹੈ ਜੀ ਰਾਜ ਲਕਸ਼ਮੀ ਦੀ। ਰਾਜ ਲਕਸ਼ਮੀ ਉੜੀਸਾ ਦੇ ਵਿੱਚ ਇੱਕ ਗਜਪਤ ਇਲਾਕੇ ਦੇ ਵਿੱਚ ਆਪਣੀ ਇੱਕ ਬੇਟੀ ਦੇ ਨਾਲ ਰਹਿੰਦੀ ਸੀ। ਰਾਜ ਲਕਸ਼ਮੀ ਦੀ ਉਮਰ 54 ਸਾਲ ਦੀ ਸੀ ਤੇ ਉਸ ਦੀ ਬੇਟੀ ਦੀ ਉਮਰ 14 ਸਾਲ ਦੀ ਸੀ। ਤੇ ਉਸ ਦੀ ਜੋ ਇਹ ਬੇਟੀ ਸੀ, ਇਹ ਇਹਦੀ ਰੀਅਲ ਬੇਟੀ ਨਹੀਂ ਸੀ, ਇਸ ਦੀ ਅਸਲੀ ਬੇਟੀ ਨਹੀਂ ਸੀ, ਬਲਕਿ ਇਸ ਨੂੰ ਇਹਨੇ ਗੋਦ ਲਿਆ ਹੋਇਆ ਸੀ। ਰਾਜ ਲਕਸ਼ਮੀ ਅੱਜ ਤੋਂ 13 ਸਾਲ ਪਹਿਲਾਂ ਇੱਕ ਦਿਨ ਆਪਣੇ ਘਰ ਤੋਂ ਕੁਝ ਸਮਾਨ ਲੈਣ ਦੇ ਲਈ ਬਾਜ਼ਾਰ ਗਈ ਹੋਈ ਸੀ ਤੇ ਜਦੋਂ ਉਹ ਬਾਜ਼ਾਰ ਤੋਂ ਵਾਪਸ ਆ ਰਹੀ ਸੀ ਤਾਂ ਮੀਂਹ ਪੈ ਰਿਹਾ ਸੀ ਤੇ ਰਸਤੇ ਦੇ ਵਿੱਚ ਇੱਕ ਝਾੜੀਆਂ ਦੇ ਵਿੱਚੋਂ ਉਹਨੂੰ ਕੁਝ ਆਵਾਜ਼ਾਂ ਆਉਣ ਲੱਗਦੀਆਂ, ਜਿਵੇਂ ਕੋਈ ਰੋਂਦਾ ਹੁੰਦਾ, ਜਿਵੇਂ ਕੋਈ ਬੱਚਾ ਰੋਂਦਾ ਹੁੰਦਾ। ਪਹਿਲਾਂ ਉਸ ਨੂੰ ਲੱਗਿਆ ਕਿ ਸ਼ਾਇਦ ਕਿਸੇ ਜਾਨਵਰ ਦਾ ਬੱਚਾ ਹੋਣਾ ਜਾਂ ਕੋਈ ਜਾਨਵਰ ਵਗੈਰਾ ਝਾੜੀਆਂ ਦੇ ਵਿੱਚ ਹੋਣਾ, ਪਰ ਜਦੋਂ ਉਹ ਧਿਆਨ ਨਾਲ ਸੁਣਦੀ ਹੈ, ਉਸ ਨੂੰ ਸ਼ੱਕ ਹੁੰਦਾ ਕਿ ਸ਼ਾਇਦ ਇਹ ਕੋਈ ਇਨਸਾਨ ਦਾ ਬੱਚਾ ਰੋ ਰਿਹਾ। ਤਾਂ ਫਿਰ ਉਹ ਝਾੜੀਆਂ ਦੇ ਵਿੱਚ ਜਾ ਕੇ ਦੇਖਦੀ ਆ ਤਾਂ ਉੱਥੇ ਸੱਚਮੁੱਚ ਇੱਕ 2-3 ਦਿਨਾਂ ਦੀ ਛੋਟੀ ਜਿਹੀ ਬੱਚੀ ਝਾੜੀਆਂ ਦੇ ਵਿੱਚ ਪਈ ਰੋ ਰਹੀ ਹੁੰਦੀ ਹੈ। ਉਸ ਤੋਂ ਬਾਅਦ ਫਿਰ ਇਹ ਰਾਜ ਲਕਸ਼ਮੀ ਉਸ ਬੱਚੀ ਨੂੰ ਉੱਥੋਂ ਚੱਕਦੀ ਹੈ ਤੇ ਨਾਲ ਦੀ ਨਾਲ ਸਿੱਧਾ ਆਪਣੇ ਘਰ ਜਾਂਦੀ ਹੈ ਤੇ ਆਪਣੇ ਘਰ ਵਾਲੇ ਨੂੰ ਜਾ ਕੇ ਸਾਰੀ ਗੱਲਬਾਤ ਦੱਸਦੀ ਹੈ। ਉਸ ਤੋਂ ਬਾਅਦ ਇਸ ਦਾ ਘਰ ਵਾਲਾ ਇਸ ਰਾਜ ਲਕਸ਼ਮੀ ਨੂੰ ਤੇ ਉਸ ਬੱਚੀ ਨੂੰ ਲੈ ਕੇ ਹਸਪੀਟਲ ਜਾਂਦਾ। ਉੱਥੇ ਜਾ ਕੇ ਉਸ ਬੱਚੀ ਦਾ ਥੋੜਾ ਬਹੁਤਾ ਇਲਾਜ ਕਰਵਾਇਆ ਜਾਂਦਾ, ਕਿਉਂਕਿ ਉਸ ਸਮੇਂ ਉਸ ਬੱਚੀ ਨੂੰ ਬੁਖਾਰ ਵਗੈਰਾ ਹੋਇਆ ਹੋਇਆ ਸੀ ਤੇ ਨਾਲ ਦੀ ਨਾਲ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਤਲਾਹ ਕਰ ਦਿੱਤੀ ਜਾਂਦੀ ਹੈ। ਹੁਣ ਪੁਲਿਸ ਵਾਲਿਆਂ ਨੂੰ ਇਤਲਾਹ ਦੇ ਦਿੱਤੀ ਗਈ ਤੇ ਉਸ ਬੱਚੀ ਦੀ ਜਿਹੜੀ ਦੇਖਭਾਲ ਵੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹੜੇ ਇਹ ਰਾਜ ਲਕਸ਼ਮੀ ਤੇ ਉਸ ਦਾ ਘਰ ਵਾਲਾ ਸੀ, ਇਹ ਦੋਨੋਂ ਜਾਣੇ ਉਸ ਬੱਚੀ ਦੇ ਮਾਂ-ਬਾਪ ਨੂੰ ਲੱਭਣ ਦੇ ਵਿੱਚ ਲੱਗ ਜਾਂਦੇ ਆ। ਨਾਲ ਹੀ ਪੁਲਿਸ ਵੀ ਲੱਭ ਰਹੀ ਸੀ ਪਰ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ ਉਸ ਪਰਿਵਾਰ ਨੂੰ ਲੱਭਣ ਦੀਆਂ ਜਿਨ੍ਹਾਂ ਦੀ ਇਹ ਬੱਚੀ ਹੋ ਸਕਦੀ ਸੀ, ਉਹ ਸਾਰੀਆਂ ਬੇਕਾਰ ਜਾਂਦੀਆਂ, ਕਿਉਂਕਿ 2-3 ਮਹੀਨੇ ਤੱਕ ਲੱਭਣ ਦੇ ਬਾਵਜੂਦ ਵੀ ਉਸ ਬੱਚੀ ਦਾ ਕੋਈ ਵੀ ਪਰਿਵਾਰ ਨਹੀਂ ਮਿਲਦਾ। ਤਾਂ ਫਿਰ ਜਿਹੜੀ ਇਹ ਰਾਜ ਲਕਸ਼ਮੀ ਸੀ, ਇਹ ਆਪਣੇ ਘਰ ਵਾਲੇ ਦੇ ਨਾਲ ਗੱਲ ਕਰਦੀ ਹੈ, ਕਿਉਂਕਿ ਹੁਣ ਜਿਹੜੇ ਦੋਨੋਂ ਜਾਣੇ ਸੀ ਮੀਆਂ ਬੀਬੀ, ਇਹਨਾਂ ਦੇ ਘਰ ਵੀ ਕੋਈ ਬੱਚਾ ਨਹੀਂ ਸੀ, ਇਹ ਵੀ ਬੇਔਲਾਦ ਸੀ। ਤੇ ਇਹਨਾਂ ਨੂੰ ਹੁਣ ਇੱਕ ਝਾੜੀਆਂ ਦੇ ਵਿੱਚੋਂ ਬੱਚੀ ਮਿਲੀ ਸੀ, ਉਹਨੂੰ ਇਹ ਆਪਣੇ ਕੋਲ ਰੱਖੀ ਬੈਠੇ ਸੀ ਤੇ ਉਸ ਦਾ ਪਰਿਵਾਰ ਨਹੀਂ ਮਿਲ ਰਿਹਾ ਸੀ। ਇਸ ਕਰਕੇ ਦੋਨੋਂ ਫੈਸਲਾ ਕਰਦੇ ਆ ਕਿ ਇਹ ਦੋਨੋਂ ਜਾਣੇ ਇਸ ਬੱਚੀ ਨੂੰ ਗੋਦ ਲੈਣਗੇ ਤੇ ਇਸ ਦਾ ਪਾਲਣ ਪੋਸ਼ਣ ਕਰਨਗੇ। ਤੇ ਫਿਰ ਇਦਾਂ ਹੀ ਕਰਦੇ ਆ, ਕਾਨੂੰਨੀ ਪ੍ਰਕਿਰਿਆ ਦੇ ਨਾਲ ਇਸ ਬੱਚੀ ਨੂੰ ਇਹ ਦੋਨੋਂ ਜਾਣੇ ਗੋਦ ਲੈ ਲੈਂਦੇ ਆ। ਤਾਂ ਜਦੋਂ ਬੱਚੀ ਗੋਦ ਲਈ, ਉਸ ਤੋਂ ਸਾਲ ਕੁ ਬਾਅਦ ਜਿਹੜੀ ਰਾਜ ਲਕਸ਼ਮੀ ਸੀ, ਉਸ ਦਾ ਜੋ ਘਰ ਵਾਲਾ ਸੀ, ਉਸ ਦੀ ਡੈਥ ਹੋ ਜਾਂਦੀ ਹੈ। ਤੇ ਫਿਰ ਜਿਹੜੀ ਇਹ ਰਾਜ ਲਕਸ਼ਮੀ ਆ, ਆਪਣੀ ਬੱਚੀ ਦੇ ਨਾਲ ਇਕੱਲੀ ਰਹਿ ਜਾਂਦੀ ਹੈ। ਹੁਣ ਰਾਜ ਲਕਸ਼ਮੀ ਇਸ ਬੱਚੀ ਦਾ ਵਧੀਆ ਢੰਗ ਦੇ ਨਾਲ ਪਾਲਣ ਪੋਸ਼ਣ ਕਰ ਰਹੀ ਸੀ, ਇਹਨੂੰ ਵਧੀਆ ਪੜ੍ਹਾ ਲਿਖਾ ਰਹੀ ਸੀ ਤੇ ਇਸ ਦੀ ਪੜ੍ਹਾਈ ਦੇ ਚੱਕਰ ਵਿੱਚ ਹੀ ਇਹ ਆਪਣੇ ਪਿੰਡ ਨੂੰ ਛੱਡ ਕੇ ਹੁਣ ਸ਼ਹਿਰ ਦੇ ਵਿੱਚ ਆ ਜਾਂਦੀ ਹੈ। ਹੁਣ ਇਹ ਸ਼ਹਿਰ ਦੇ ਵਿੱਚ ਰਹਿੰਦੀ ਹੈ ਆਪਣੀ ਬੱਚੀ ਨੂੰ ਪੜ੍ਹਾਉਣ ਦੇ ਲਈ। ਤਾਂ ਹੁਣ ਵਧੀਆ ਇਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਤਾਂ ਹੁਣ ਇੱਕ ਦਿਨ ਫਿਰ 29 ਅਪ੍ਰੈਲ ਦਾ ਦਿਨ ਆਉਂਦਾ ਤੇ 29 ਅਪ੍ਰੈਲ ਨੂੰ ਜਿਹੜੀ ਇਹ ਰਾਜ ਲਕਸ਼ਮੀ ਦੀ ਕੁੜੀ ਆ, ਇਹ ਆਪਣੇ ਮਾਮੇ ਨੂੰ ਫੋਨ ਕਰਦੀ ਹੈ, ਜਾਣੀ ਕਿ ਰਾਜ ਲਕਸ਼ਮੀ ਦੇ ਭਾਈ ਨੂੰ ਫੋਨ ਕਰਦੀ ਹੈ। ਉਹਨੂੰ ਫੋਨ ਕਰਕੇ ਦੱਸਦੀ ਹੈ ਕਿ ਮਾਂ ਨੂੰ ਹਾਰਟ ਅਟੈਕ ਆ ਗਿਆ ਤੇ ਮੈਂ ਉਸ ਨੂੰ ਹਸਪੀਟਲ ਲੈ ਕੇ ਚੱਲੀ ਹਾਂ। ਤਾਂ ਇਹ ਫਿਰ ਆਪਣੀ ਮਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੀ ਹੈ। ਤਾਂ ਜਦੋਂ ਇਹ ਹਸਪੀਟਲ ਪਹੁੰਚਦੀ ਹੈ ਤੇ ਉੱਥੇ ਜਾ ਕੇ ਡਾਕਟਰਸ ਨੂੰ ਦੱਸਦੀ ਹੈ ਕਿ ਮੇਰੀ ਮਾਂ ਨੂੰ ਹਾਰਟ ਅਟੈਕ ਆਇਆ, ਤੇ ਡਾਕਟਰ ਉਸ ਰਾਜ ਲਕਸ਼ਮੀ ਦਾ ਚੈੱਕਅਪ ਸ਼ੁਰੂ ਕਰਦੇ ਆ। ਤੇ ਇਹ ਗੱਲ ਇਹ ਇਸ ਲਈ ਕਹਿੰਦੀ ਹੈ ਕਿਉਂਕਿ ਉਸ ਦਿਨ ਤੋਂ 2 ਸਾਲ ਪਹਿਲਾਂ ਵੀ ਜਿਹੜੀ ਰਾਜ ਲਕਸ਼ਮੀ ਸੀ, ਉਸ ਨੂੰ ਹਾਰਟ ਅਟੈਕ ਆਇਆ ਸੀ। ਇਹ ਆਪਣੀਆਂ ਫਾਈਲਾਂ ਵਗੈਰਾ ਨਾਲ ਲੈ ਕੇ ਗਈ ਸੀ, ਉਸ ਦੇ ਪੁਰਾਣੇ ਕਾਗਜ਼ ਸੀ ਜੋ ਰਿਪੋਰਟਾਂ ਵਗੈਰਾ ਨਾਲ ਲੈ ਗਈ ਸੀ, ਉਹ ਇਹਨੇ ਉਹ ਡਾਕਟਰਸ ਨੂੰ ਦਿਖਾਈਆਂ ਸੀ। ਤਾਂ ਜਦੋਂ ਡਾਕਟਰ ਫਿਰ ਚੈੱਕਅਪ ਕਰਦੇ ਆ ਤਾਂ ਡਾਕਟਰ ਦੱਸਦੇ ਆ ਕਿ ਜਿਹੜੀ ਰਾਜ ਲਕਸ਼ਮੀ ਹੈ, ਉਸ ਦੀ ਡੈਥ ਹੋ ਚੁੱਕੀ ਹੈ। ਤੇ ਫਿਰ ਓਨੇ ਟਾਈਮ ਤੱਕ ਇਸ ਦਾ ਮਾਮਾ ਵੀ ਉੱਥੇ ਪਹੁੰਚਦਾ। ਇਹ ਸਾਰੇ ਉੱਥੇ ਪਹੁੰਚਦੇ ਆ ਰਿਸ਼ਤੇਦਾਰ, ਇਹਨਾਂ ਨੂੰ ਪਤਾ ਲੱਗਦਾ ਕਿ ਰਾਜ ਲਕਸ਼ਮੀ ਹੈ ਜਿਹੜੀ, ਉਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਜਿਹੜੇ ਹਸਪੀਟਲ ਵਾਲੇ ਨੇ, ਉਹ ਵੀ ਬਹੁਤਾ ਕੋਈ ਚੈੱਕਅਪ ਨਹੀਂ ਕਰਦੇ, ਉਹਨਾਂ ਨੂੰ ਵੀ ਲੱਗਦਾ ਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੋਣੀ ਆ। ਇੱਕ ਉਮਰ ਵੀ 55 ਕੁ ਸਾਲ ਦੀ ਸੀ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਇਸ ਦੀ ਜਿਹੜੀ ਹਾਰਟ ਅਟੈਕ ਦੀ ਹਿਸਟਰੀ ਆ, ਉਹਦੇ ਕਰਕੇ ਹੀ ਹੁਣ ਵੀ ਇਹਨੂੰ ਹਾਰਟ ਅਟੈਕ ਹੋਇਆ ਹੋਵੇ। ਤੇ ਇਸ ਦੀ ਲਾਸ਼ ਨੂੰ ਜਿਹੜੇ ਉਹ ਘਰਦਿਆਂ ਨੂੰ ਸੌਂਪ ਦਿੰਦੇ ਆ। ਤਾਂ ਹੁਣ 29 ਅਪ੍ਰੈਲ ਨੂੰ ਜਿਹੜੀ ਰਾਜ ਲਕਸ਼ਮੀ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਫਿਰ 30 ਅਪ੍ਰੈਲ ਨੂੰ ਇਸ ਦੇ ਘਰ ਦੇ ਇਸ ਦਾ ਅੰਤਿਮ ਸੰਸਕਾਰ ਕਰਦੇ ਆ। ਹੁਣ ਕੁਝ ਦਿਨ ਲੰਘਦੇ ਆ, ਸਭ ਕੁਝ ਨਾਰਮਲ ਚੱਲ ਰਿਹਾ ਸੀ। ਸਭ ਨੂੰ ਲੱਗ ਰਿਹਾ ਸੀ ਕਿ ਜਿਹੜੀ ਰਾਜ ਲਕਸ਼ਮੀ ਹੈ, ਉਹਦੀ ਮੌਤ ਹੈ ਜਿਹੜੀ, ਉਹ ਹਾਰਟ ਅਟੈਕ ਦੇ ਨਾਲ ਹੋਈ ਹੈ।
ਪਰ ਦੂਜੇ ਪਾਸੇ ਜਿਹੜਾ ਰਾਜ ਲਕਸ਼ਮੀ ਦਾ ਭਰਾ ਸੀ, ਉਸ ਨੂੰ ਕੁਝ ਗੜਬੜ ਲੱਗ ਰਹੀ ਸੀ, ਕਿਉਂਕਿ ਜਿਹੜੀ ਰਾਜ ਲਕਸ਼ਮੀ ਦੀ ਕੁੜੀ ਸੀ, ਉਹ ਹਰ ਵਕਤ ਫੋਨ ਦੇ ਉੱਤੇ ਲੱਗੀ ਰਹਿੰਦੀ ਸੀ। ਉਹ ਜਦੋਂ ਵੀ ਦੇਖਦਾ, ਉਹ ਫੋਨ ਦੇ ਉੱਤੇ ਗੱਲਾਂ ਕਰਦੀ ਰਹਿੰਦੀ ਕਿਸੇ ਦੇ ਨਾਲ ਜਾਂ ਫਿਰ ਮੈਸੇਜਾਂ ਦੇ ਵਿੱਚ ਗੱਲਾਂ ਕਰਦੀ ਰਹਿੰਦੀ। ਤਾਂ ਉਹਨੂੰ ਕੁਝ ਸ਼ੱਕ ਹੋਇਆ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਉਸ ਦੀ ਮਾਂ ਦੀ ਮੌਤ ਹੋਈ ਸੀ ਤੇ ਉਹ ਕੁੜੀ ਹੁਣ ਬਿਲਕੁਲ ਨਾਰਮਲ ਬਿਹੇਵ ਕਰ ਰਹੀ ਸੀ। ਤਾਂ ਫਿਰ ਇਹਦੇ ਚੱਲਦਿਆਂ ਹੀ ਇੱਕ ਦਿਨ ਜਦੋਂ ਉਹ ਕੁੜੀ ਕਿਤੇ ਉਰਾਂ ਪਰਾਂ ਸੀ ਤੇ ਉਸਦਾ ਫੋਨ ਉਸ ਰਾਜ ਲਕਸ਼ਮੀ ਦੇ ਭਾਈ ਦੇ ਹੱਥ ਲੱਗਦਾ ਤੇ ਉਸਦਾ ਭਾਈ ਉਸਦਾ ਫੋਨ ਚੈੱਕ ਕਰਦਾ, ਤਾਂ ਉਹਦੇ ਵਿੱਚੋਂ ਉਹਨੂੰ ਕੁਝ ਸਬੂਤ ਮਿਲਦੇ ਆ, ਜਿਨ੍ਹਾਂ ਦੇ ਆਧਾਰ ਦੇ ਉੱਤੇ ਫਿਰ ਉਹ ਪੁਲਿਸ ਸਟੇਸ਼ਨ ਪਹੁੰਚਦਾ ਤੇ ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਥੋੜ੍ਹੇ ਦਿਨ ਪਹਿਲਾਂ ਉਸਦੀ ਭੈਣ ਦੀ ਡੈਥ ਹੋ ਗਈ ਸੀ, ਜੋ ਕਿ ਹਾਰਟ ਅਟੈਕ ਦੇ ਨਾਲ ਹੋਈ ਸੀ, ਪਰ ਹੁਣ ਉਸਦੇ ਹੱਥ ਕੁਝ ਸਬੂਤ ਲੱਗਿਆ ਜਿਸ ਤੋਂ ਪਤਾ ਲੱਗ ਰਿਹਾ ਕਿ ਉਸਦਾ ਕਤਲ ਕੀਤਾ ਗਿਆ ਸੀ ਤੇ ਉਸਦਾ ਕਤਲ ਉਸੇ ਦੀ ਕੁੜੀ ਦੇ ਵੱਲੋਂ ਕੀਤਾ ਗਿਆ ਸੀ, ਜੋ ਕਿ ਉਸਨੇ 13 ਸਾਲ ਪਹਿਲਾਂ ਗੋਦ ਲਈ ਸੀ। ਤਾਂ ਪੁਲਿਸ ਵਾਲੇ ਪੁੱਛਦੇ ਆ ਕਿ ਤੇਰੇ ਹੱਥ ਅਜਿਹਾ ਕੀ ਸਬੂਤ ਲੱਗਿਆ? ਤਾਂ ਫਿਰ ਉਹ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਮੈਂ ਆਪਣੀ ਜਦੋਂ ਭਾਣਜੀ ਦਾ ਫੋਨ ਚੈੱਕ ਕੀਤਾ ਤਾਂ ਉਸਦੇ ਵਿੱਚ ਪਤਾ ਲੱਗਿਆ ਕਿ ਉਹ ਇੰਸਟਾਗ੍ਰਾਮ ਦੇ ਉੱਤੇ ਦੋ ਮੁੰਡਿਆਂ ਦੇ ਨਾਲ ਗੱਲਬਾਤ ਕਰ ਰਹੀ ਸੀ ਤੇ ਉਹ ਇੰਸਟਾਗ੍ਰਾਮ ਦੇ ਉੱਤੇ ਹੀ ਮੈਸੇਜ ਕਰ ਰਹੀ ਸੀ, ਜਿਨ੍ਹਾਂ ਦੇ ਵਿੱਚ ਉਹਦਾ ਲਿਖਿਆ ਹੋਇਆ ਸੀ ਕਿ ਮੈਂ ਆਪਣੀ ਮਾਂ ਨੂੰ ਨਸ਼ੀਲੀਆਂ ਗੋਲੀਆਂ ਦੇ ਦਿੱਤੀਆਂ ਨੇ, ਉਹ ਹੁਣ ਬੇਹੋਸ਼ ਹੋ ਗਈ ਆ, ਤੁਸੀਂ ਘਰ ਆ ਜਾਓ ਤੇ ਉਸ ਤੋਂ ਬਾਅਦ ਆਪਾਂ ਇਸ ਦਾ ਕਤਲ ਕਰ ਦੇਵਾਂਗੇ। ਤੇ ਹੋਰ ਵੀ ਪੂਰੀ ਡਿਟੇਲ ਦੇ ਵਿੱਚ ਗੱਲਾਂ ਲਿਖੀਆਂ ਹੋਈਆਂ ਮਿਲੀਆਂ, ਜਿਸ ਤੋਂ ਪਤਾ ਲੱਗਿਆ ਕਿ ਉਸ ਦੀ ਭਾਣਜੀ ਨੇ ਦੋ ਮੁੰਡਿਆਂ ਦੇ ਨਾਲ ਮਿਲ ਕੇ ਰਾਜ ਲਕਸ਼ਮੀ ਦਾ ਕਤਲ ਕਰ ਦਿੱਤਾ ਸੀ। ਹੁਣ ਜੋ ਵੀ ਗੱਲਬਾਤ ਨਿਕਲ ਕੇ ਸਾਹਮਣੇ ਆਈ, ਉਸ ਤੋਂ ਪਤਾ ਲੱਗਦਾ ਹੈ ਕਿ ਰਾਜ ਲਕਸ਼ਮੀ ਨੇ ਜਿਸ ਕੁੜੀ ਨੂੰ ਗੋਦ ਲਿੱਤਾ ਸੀ, ਉਸ ਦੀ ਉਮਰ 14 ਸਾਲ ਦੀ ਸੀ ਤੇ ਉਸ ਕੁੜੀ ਦੀ ਦੋ ਮੁੰਡਿਆਂ ਦੇ ਨਾਲ ਫਰੈਂਡਸ਼ਿਪ ਸੀ। ਉਹ ਜਿਹੜੇ ਦੋ ਮੁੰਡੇ ਸੀ, ਉਹ ਮੰਦਿਰ ਦੇ ਵਿੱਚ ਕੰਮ ਕਰਦੇ ਸੀ, ਉਹ ਐਜ਼ ਅ ਹੈਲਪਰ ਕੰਮ ਕਰਦੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਗਣੇਸ਼ ਰਥ, ਜਿਸ ਦੀ ਉਮਰ ਸੀ 21 ਸਾਲ, ਤੇ ਇੱਕ ਦਾ ਨਾਮ ਸੀ ਦਿਨੇਸ਼ ਸ਼ਾਹ, ਜਿਸ ਦੀ ਉਮਰ ਸੀ 20 ਸਾਲ। ਹੁਣ ਇਹਨਾਂ ਦੋਨਾਂ ਮੁੰਡਿਆਂ ਦੇ ਨਾਲ ਉਹ ਮੈਸੇਜ ਦੇ ਵਿੱਚ ਗੱਲਬਾਤ ਕਰ ਰਹੀ ਸੀ। ਤਾਂ ਸਾਰੀ ਗੱਲਬਾਤ ਹੁਣ ਪੁਲਿਸ ਦੇ ਸਾਹਮਣੇ ਆਈ। ਤਾਂ ਉਸ ਤੋਂ ਬਾਅਦ ਉਸ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੋਨਾਂ ਮੁੰਡਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦਾ ਜ਼ਿਕਰ ਮੈਸੇਜ ਦੇ ਵਿੱਚ ਹੋ ਰਿਹਾ ਸੀ। ਤਾਂ ਉਹਨਾਂ ਦੋਨਾਂ ਜਾਣਿਆਂ ਨੂੰ ਜਦੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ, ਉਹਨਾਂ ਤੋਂ ਪੁੱਛਗਿੱਛ ਹੋਈ, ਤਾਂ ਫਿਰ ਉਹ ਸਾਰੀ ਗੱਲਬਾਤ ਮੰਨ ਜਾਂਦੇ ਆ ਕਿ ਹਾਂ, ਉਹਨਾਂ ਦਾ ਇਸ ਕਤਲ ਦੇ ਵਿੱਚ ਪੂਰਾ ਪੂਰਾ ਹੱਥ ਹੈ। ਤਾਂ ਉਸ ਤੋਂ ਬਾਅਦ ਉਸ ਦੀ ਕੁੜੀ ਤੋਂ ਵੀ ਪੁੱਛਗਿੱਛ ਹੋਈ, ਤਾਂ ਉਸ ਕੁੜੀ ਨੇ ਵੀ ਕਬੂਲ ਕੀਤਾ ਕਿ ਉਹਨਾਂ ਨੇ ਮਿਲ ਕੇ ਹੀ ਰਾਜ ਲਕਸ਼ਮੀ ਦਾ ਕਤਲ ਕੀਤਾ ਹੈ। ਤਾਂ ਹੁਣ ਪੁਲਿਸ ਵਾਲਿਆਂ ਨੇ ਉਸ ਤੋਂ ਕਾਰਨ ਪੁੱਛਿਆ, ਤਾਂ ਉਹਨੇ ਦੱਸਿਆ ਕਿ ਜਿਹੜੀ ਮੇਰੀ ਮਾਂ ਸੀ, ਉਹ ਇਹਨਾਂ ਦੋਨਾਂ ਮੁੰਡਿਆਂ ਦੇ ਨਾਲ ਮੈਨੂੰ ਗੱਲ ਕਰਨ ਤੋਂ ਰੋਕਦੀ ਸੀ। ਉਸ ਦੀ ਮਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹ ਉਹਨਾਂ ਦੋਨਾਂ ਮੁੰਡਿਆਂ ਦੇ ਨਾਲ ਗੱਲ ਕਰ ਰਹੀ ਹੈ, ਪਰ ਉਸ ਰਾਜ ਲਕਸ਼ਮੀ ਨੂੰ ਇਹ ਚੀਜ਼ ਪਸੰਦ ਨਹੀਂ ਸੀ, ਕਿਉਂਕਿ ਉਹ ਦੋਨੋਂ ਜਿਹੜੇ ਮੁੰਡੇ ਸੀ, ਉਹ ਉਸ ਦੀ ਕੁੜੀ ਤੋਂ 5-5, 6-6 ਸਾਲ ਵੱਡੇ ਸੀ। ਇਸ ਕਰਕੇ ਉਹਨੂੰ ਲੱਗ ਰਿਹਾ ਸੀ ਕਿ ਕੁਝ ਗਲਤ ਨਾ ਹੋ ਜਾਵੇ। ਇਸ ਕਰਕੇ ਉਹ ਆਪਣੀ ਕੁੜੀ ਨੂੰ ਰੋਕਦੀ। ਜਦੋਂ ਵੀ ਉਹ ਰੋਕਦੀ ਸੀ ਤਾਂ ਇਹਦੀ ਕੁੜੀ ਨੂੰ ਬੜਾ ਬੁਰਾ ਲੱਗਦਾ ਸੀ। ਤਾਂ ਹੁਣ ਇਹ ਬੜੀ ਤੰਗ ਆ ਚੁੱਕੀ ਸੀ। ਹੁਣ ਜਦ ਵੀ ਉਹ ਉਹਨਾਂ ਮੁੰਡਿਆਂ ਦੇ ਨਾਲ ਗੱਲ ਕਰਦੀ ਤਾਂ ਉਹ ਮੁੰਡੇ ਵੀ ਇਸ ਨੂੰ ਅੱਗੋਂ ਭੜਕਾ ਦਿੰਦੇ ਸੀ। ਉਹ ਇਸ ਨੂੰ ਕਹਿੰਦੇ ਕਿ ਤੇਰੀ ਮਾਂ ਜੇ ਅਸਲੀ ਹੁੰਦੀ ਤਾਂ ਸ਼ਾਇਦ ਉਹ ਇੰਨਾ ਸ਼ੱਕ ਨਾ ਕਰਦੀ, ਇਹ ਤੇਰੀ ਅਸਲੀ ਮਾਂ ਨਹੀਂ ਹੈਗੀ, ਇਸ ਕਰਕੇ ਤੇਰੇ ਉੱਤੇ ਸ਼ੱਕ ਕਰਦੀ ਆ, ਤੇਰੇ ਉੱਤੇ ਪਾਬੰਦੀਆਂ ਲਾਉਂਦੀ ਆ। ਉਹਦੇ ਦਿਮਾਗ ਦੇ ਵਿੱਚ ਉਸ ਦੀ ਮਾਂ ਦੇ ਪ੍ਰਤੀ ਉਹ ਨਫ਼ਰਤ ਭਰਦੇ ਰਹਿੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਸ ਦੀ ਮਾਂ ਦੇ ਕੋਲੇ ਜਿਹੜਾ ਸੋਨਾ ਵਗੈਰਾ ਆ ਤੇ ਉਸ ਦੀ ਪ੍ਰਾਪਰਟੀ ਵਗੈਰਾ, ਜੇ ਉਸ ਨੂੰ ਰਾਹ ਦੇ ਵਿੱਚੋਂ ਹਟਾ ਦਿੱਤਾ ਜਾਵੇ ਤਾਂ ਉਸ ਦੀ ਪ੍ਰਾਪਰਟੀ ਤੇ ਉਸ ਦਾ ਸੋਨਾ ਉਸ ਦੀ ਕੁੜੀ ਨੂੰ ਮਿਲ ਜਾਵੇਗਾ, ਜਿਸ ਤੋਂ ਬਾਅਦ ਉਹ ਸਾਡਾ ਹੀ ਹੋਊਗਾ। ਤਾਂ ਹੁਣ ਇਦਾਂ ਹੀ ਇਹਦੀ ਕੁੜੀ ਨੂੰ ਵੀ ਲੱਗ ਰਿਹਾ ਸੀ ਕਿ ਜੇਕਰ ਮੈਂ ਆਪਣੀ ਮਾਂ ਨੂੰ ਰਸਤੇ ਦੇ ਵਿੱਚੋਂ ਹਟਾ ਦੇਵਾਂ ਤਾਂ ਜਿਹੜਾ ਉਸਦਾ ਸੋਨਾ ਤੇ ਉਸਦੀ ਪ੍ਰਾਪਰਟੀ ਹੈ ਉਹ ਮੈਨੂੰ ਮਿਲ ਜਾਊਗੀ ਤੇ ਮੈਨੂੰ ਪੂਰੀ ਖੁੱਲ੍ਹ ਵੀ ਹੋਊਗੀ, ਮੈਨੂੰ ਪੂਰੀ ਆਜ਼ਾਦੀ ਹੋਊਗੀ, ਮੈਂ ਜਿਵੇਂ ਵੀ ਇਹਨਾਂ ਮੁੰਡਿਆਂ ਦੇ ਨਾਲ ਗੱਲਬਾਤ ਕਰ ਸਕਦੀ ਹਾਂ। ਤਾਂ ਫਿਰ ਇਹ ਇੱਕ ਦੂਜੇ ਦੇ ਨਾਲ ਮਿਲ ਕੇ ਪਲਾਨ ਬਣਾਉਂਦੇ ਆ, ਜਿਸ ਦੇ ਚੱਲਦਿਆਂ ਇਹ 29 ਅਪ੍ਰੈਲ ਤੋਂ ਇੱਕ ਰਾਤ ਪਹਿਲਾਂ ਜਿਹੜੀ ਉਹ ਰਾਜ ਲਕਸ਼ਮੀ ਸੀ ਉਸ ਦੇ ਖਾਣੇ ਦੇ ਵਿੱਚ ਜਿਹੜੀਆਂ ਕੁਝ ਨਸ਼ੀਲੀਆਂ ਗੋਲੀਆਂ ਮਿਲਾ ਦਿੰਦੇ ਆ, ਜਿਨ੍ਹਾਂ ਨੂੰ ਖਾਣ ਤੋਂ ਬਾਅਦ ਉਹ ਰਾਜ ਲਕਸ਼ਮੀ ਬੇਹੋਸ਼ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਇਹ ਮੈਸੇਜ ਕਰਕੇ ਇਹਨਾਂ ਦੋਨਾਂ ਮੁੰਡਿਆਂ ਨੂੰ ਬੁਲਾਉਂਦੀ ਹੈ। ਇਹ ਦੋਨੋਂ ਮੁੰਡੇ ਫਿਰ ਉੱਥੇ ਪਹੁੰਚਦੇ ਆ, ਉੱਥੇ ਜਾ ਕੇ ਉਸ ਰਾਜ ਲਕਸ਼ਮੀ ਦਾ ਕਤਲ ਕਰ ਦਿੰਦੇ ਆ ਤੇ ਉਹ ਕਤਲ ਇੱਕ ਸਿਰਹਾਣੇ ਦੀ ਮਦਦ ਦੇ ਨਾਲ ਕਰਦੇ ਆ। ਉਹ ਸਿਰਹਾਣੇ ਦੇ ਨਾਲ ਉਸ ਦਾ ਸਾਹ ਬੰਦ ਕਰ ਦਿੰਦੇ ਆ, ਜਿਸ ਤੋਂ ਬਾਅਦ ਜਦੋਂ ਰਾਜ ਲਕਸ਼ਮੀ ਦੀ ਮੌਤ ਹੋਈ, ਫਿਰ ਇਹ ਉਸ ਦੇ ਗਲ ਦੇ ਵਿੱਚ ਪਾਈ ਹੋਈ ਇੱਕ ਚੇਨ ਵੀ ਲਾਹੁੰਦੇ ਆ ਤੇ ਉਸ ਦੇ ਕੰਨਾਂ ਦੇ ਵਿੱਚ ਪਾਏ ਹੋਏ ਕੁਝ ਜਿਹੜੇ ਉਸ ਦੇ ਸੋਨੇ ਦੇ ਈਅਰਰਿੰਗ ਸੀਗੇ, ਉਹ ਵੀ ਉਤਾਰ ਲੈਂਦੇ ਆ ਤੇ ਨਾਲ ਹੀ ਇਹ ਕੁਝ ਹੋਰ ਸੋਨਾ ਸੀ ਜਿਹੜਾ ਆਪਣੇ ਹੱਥ ਹੇਠ ਕਰ ਲੈਂਦੀ ਆ ਜਿਹੜੀ ਉਹ ਕੁੜੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਆਪਣੇ ਮਾਮੇ ਨੂੰ ਸਵੇਰ ਵੇਲੇ ਫੋਨ ਕਰਦੀ ਆ ਤੇ ਉਹਨੂੰ ਦੱਸਦੀ ਆ ਕਿ ਜਿਹੜੀ ਰਾਜ ਲਕਸ਼ਮੀ ਆ, ਜਾਣੀ ਕਿ ਉਸ ਦੀ ਮਾਂ ਆ, ਉਹਨੂੰ ਹਾਰਟ ਅਟੈਕ ਹੋ ਗਿਆ ਤੇ ਉਹਨੂੰ ਲੈ ਕੇ ਹਸਪੀਟਲ ਚੱਲੀ ਆ। ਤੇ ਹੁਣ ਜਦੋਂ ਇਹ ਹਸਪੀਟਲ ਪਹੁੰਚੀ, ਉੱਥੇ ਵੀ ਇਹ ਜਾ ਕੇ ਪੁਰਾਣੀਆਂ ਰਿਪੋਰਟਸ ਵਗੈਰਾ ਦਿਖਾਉਂਦੀ ਹੈ, ਜਿਨ੍ਹਾਂ ਦੇ ਵਿੱਚ ਪਤਾ ਲੱਗਿਆ ਕਿ ਰਾਜ ਲਕਸ਼ਮੀ ਨੂੰ 2 ਸਾਲ ਪਹਿਲਾਂ ਵੀ ਹਾਰਟ ਅਟੈਕ ਆਇਆ ਸੀ। ਤਾਂ ਹੁਣ ਡਾਕਟਰ ਵੀ ਉਹ ਰਿਪੋਰਟਸ ਦੇਖਦੇ ਆ ਤੇ ਉਹਨਾਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਜਿਹੜਾ ਹੁਣ ਵੀ ਰਾਜ ਲਕਸ਼ਮੀ ਨੂੰ ਹਾਰਟ ਅਟੈਕ ਹੋਇਆ ਹੋਵੇ ਤੇ ਉਸ ਦੇ ਕਰਕੇ ਹੀ ਉਹਦੀ ਮੌਤ ਹੋਈ ਹੋਵੇ। ਹੁਣ ਇੱਥੇ ਡਾਕਟਰਾਂ ਦੀ ਬਹੁਤ ਵੱਡੀ ਅਣਗਹਿਲੀ ਸੀ। ਡਾਕਟਰਾਂ ਨੇ ਵੀ ਉਸ ਚੀਜ਼ ਦਾ ਚੈੱਕਅਪ ਨਹੀਂ ਕੀਤਾ। ਜੇ ਪ੍ਰੋਪਰ ਤਰੀਕੇ ਦੇ ਨਾਲ ਡਾਕਟਰ ਚੈੱਕਅਪ ਕਰਦੇ ਤਾਂ ਸ਼ਾਇਦ ਉਦੋਂ ਹੀ ਇਸ ਕਹਾਣੀ ਦੀ ਸੱਚਾਈ ਸਾਹਮਣੇ ਆ ਜਾਂਦੀ, ਪਰ ਅਜਿਹਾ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਉਸ ਰਾਜ ਲਕਸ਼ਮੀ ਦਾ ਸੰਸਕਾਰ ਵੀ ਕਰ ਦਿੱਤਾ ਗਿਆ ਸੀ। ਪਰ ਫਿਰ ਜਿਵੇਂ ਕਹਿੰਦੇ ਹੁੰਦੇ ਆ ਕਿ ਬਹੁਤਾ ਸਮਾਂ ਜਿਹੜਾ ਕਾਤਲ ਆ ਉਹ ਬਚ ਨਹੀਂ ਸਕਦਾ ਹੁੰਦਾ, ਤਾਂ ਫਿਰ ਇਦਾਂ ਹੀ ਜਿਹੜਾ ਇੱਕ ਸਬੂਤ ਸੀ, ਜੋ ਮੈਸੇਜ ਵਾਲਾ ਸਬੂਤ ਸੀ, ਉਹ ਇਸ ਕੁੜੀ ਦੇ ਮਾਮੇ ਦੇ ਹੱਥ ਲੱਗਿਆ, ਜਿਸ ਤੋਂ ਬਾਅਦ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਈ ਤੇ ਫਿਰ ਪਤਾ ਲੱਗਿਆ ਕਿ 13 ਸਾਲ ਪਹਿਲਾਂ ਜਿਹੜੀ ਕੁੜੀ ਦੇ ਉੱਤੇ ਤਰਸ ਕਰਕੇ ਉਸ ਰਾਜ ਲਕਸ਼ਮੀ ਨੇ ਆਪਣੇ ਘਰ ਦੇ ਵਿੱਚ ਉਹਨੂੰ ਰੱਖਿਆ, ਉਹਨੂੰ ਗੋਦ ਲਿਆ, ਉਹਨੂੰ ਪਾਲਿਆ, ਉਹਨੂੰ ਪੜ੍ਹਾਇਆ ਲਿਖਾਇਆ, ਉਸ ਦੀ ਪੜ੍ਹਾਈ ਦੇ ਲਈ ਉਹ ਪਿੰਡ ਛੱਡ ਕੇ ਇਸ ਸ਼ਹਿਰ ਦੇ ਵਿੱਚ ਵੀ ਆ ਕੇ ਵਸ ਗਈ ਸੀ।
ਤੇ ਉਹੀ ਕੁੜੀ ਨੇ ਆਪਣੀ ਮਾਂ ਦਾ ਫਿਰ ਦੋ ਮੁੰਡਿਆਂ ਦੇ ਨਾਲ ਮਿਲ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਫਿਰ ਜਿਹੜੇ ਉਹ ਦੋ ਮੁੰਡੇ ਸੀ, ਉਹਨਾਂ ਨੂੰ ਪੁਲਿਸ ਵਾਲੇ ਜਿਹੜੀ ਜੇਲ੍ਹ ਦੇ ਵਿੱਚ ਭੇਜ ਦਿੰਦੇ ਆ ਤੇ ਜਿਹੜੀ ਉਹ ਕੁੜੀ ਸੀ, ਉਸ ਨੂੰ ਜਿਹੜਾ ਬਾਲ ਸੁਧਾਰ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ। ਹੁਣ ਉਹ ਕੁੜੀ ਨਾਬਾਲਿਗ ਸੀ, ਇਸ ਕਰਕੇ ਜਿਹੜਾ ਉਸ ਦਾ ਨਾਮ ਆ ਕਿਤੇ ਵੀ ਖਬਰਾਂ ਦੇ ਵਿੱਚ ਸਾਹਮਣੇ ਨਹੀਂ ਆਇਆ। ਉਸ ਦਾ ਨਾਮ ਆਪਣੇ ਕਾਨੂੰਨ ਦੇ ਹਿਸਾਬ ਦੇ ਨਾਲ ਆਪਾਂ ਕਿਤੇ ਜਨਤਕ ਕਰ ਵੀ ਨਹੀਂ ਸਕਦੇ। ਤੇ ਇਹ ਸੀ ਜੀ ਅੱਜ ਦੀ ਕਹਾਣੀ, ਅੱਜ ਦੀ ਇੱਕ ਦੁਖਦਾਈ ਘਟਨਾ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਘਟਨਾ ਦੇ ਨਾਲ, ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।